ਇਹ ਵੀ ਦੁਕਾਨਦਾਰਾਂ ਨੇ ਕੁਆਂਟੀਟੀ 'ਚ ਮਾਲ ਚੱਕਣਾ, ਚੱਕੋ ਦੂਜਾ ਮਾਲ ਵੀ। ਹਾਂ, ਮੈਂ ਕਿਹਾ ਇਦੋਂ ਵੱਡਾ ਧਮਾਕਾ ਕਰਾਂਗੇ।
ਹੋਰ ਵੀ ਧਮਾਕਾ ਕਰੋਗੇ ਜੀ?
ਦੂਜਾ ਨਵਾਂ ਮਾਲ ਵੀ ਆਉਣ ਦੋ, ਵਿਲਸਨ ਦਾ ਮਾਲ ਆਉਣ ਦੋ। ਨਾਲ ਦੁਪੱਟਾ ਪੈਰਸ ਬਿਊਟੀ ਦਾ ਸੂਟ ਹੋਊਗਾ, ਨਾਲ ਦੁਪੱਟੇ ਤੇ ਪੱਟੀ ਲੱਗੀ ਹੋਊ। ਦੂਜਾ ਮਾਲ ਵੀ ਆਉਣ ਦੋ। ਹਾਂ, ਆਹ ਵਾਲਾ। ਲਓ ਜੀ, ਜਿਹੜੇ ਵੀ ਦੁਕਾਨਦਾਰਾਂ ਨੇ ਖੁੱਲਾ ਡੁੱਲਾ ਮਾਲ ਲੈਣਾ ਵੇਚਣ ਵਾਸਤੇ, ਸੇਲਾਂ ਲਾਉਣੀਆਂ, ਸੇਲਾਂ ਲਵਾਉਣ ਦੀ ਜ਼ਿੰਮੇਵਾਰੀ ਸਾਡੀ ਆ। ਕਿਹਨਾਂ ਦੀ ਆ? Pandta Di
Hatti ਵਾਲਿਆਂ ਦੀ।
ਹੱਟੀ ਵਾਲਿਆਂ ਦੀ ਤੈ ਤੋੜ ਦਾਂਗੇ।
ਸਸਤਾ ਵੇਚਣ ਦੀ 350 ਲਾ ਕੇ ਦੇਵਾਂਗੇ। ਚੱਕ ਲਓ, ਲਓ ਲਓ, ਚੱਕ ਇਕੱਠੇ ਚੱਕੋ, 350 ਲਾ ਕੇ ਨਿਬੇੜ ਦਾਂਗੇ ਕੰਮ, ਪਟਾਕੇ ਪਾ ਦਾਂਗੇ।
350 ਜੀ। ਅੱਜ ਤਾਂ ਫਰੋਲੀ ਠਾਈ ਜਾਂਦੇ ਜੀ।
ਮੈਂ ਕਿਹਾ ਬਰੋਲੇ ਠਾਉਣ ਵਾਸਤੇ ਬੈਠੇ ਆ 30 ਅਪ੍ਰੈਲ ਤੱਕ, ਫੇਰ ਨਾ ਕਿਹੋ ਦੱਸਿਆ ਨਹੀਂ।
ਇੱਕ ਆਹ ਆ ਗਈ ਆਈਟਮ ਜੀ ਨਵੀਂ, ਚੈੱਕ ਦੇ ਵਿੱਚ ਨਵੀਂ ਆਈਟਮ ਆਈ ਹੈ ਜੀ।
ਲੁੱਟ ਲਓ ਮੇਲਾ 30 ਅਪ੍ਰੈਲ ਤੱਕ।
ਉਹ ਵਿਕਦਾ ਕਿੰਨੇ ਦਾ ਦੱਸ ਦੇਣਾ ਮੈਨੂੰ, ਇਹ
ਇਹ 700-800 ਦਾ ਵਿਕੀ ਜਾਂਦਾ ਜੀ, ਵਧੀਆ ਜੀ।
500 ਚ ਵਿਕ ਜੂ। ਲਓ ਜੀ, 100% ਮਸਲੀਨ ਆ, ਸਾਰੇ ਪੰਜਾਬ ਦਾ ਰੇਟ ਦਾ ਕਰਤਾ ਚੈਲੰਜ। ਉੱਪਰ ਸਾਰਾ ਵਰਕ ਕੀਤਾ ਹੋਇਆ, ਨਾਲ ਹੋਊਗਾ ਮਸਲੀਨ ਦਾ ਦੁਪੱਟਾ, 500 ਚ ਵਿਕ ਜੂਗਾ।
ਮੈਂ ਕਿਹਾ
375 ਰੁਪਏ ਲਾ ਕੇ ਦੇਵਾਂਗੇ।
375 ਰੁਪਏ ਦਾ ਜੀ,
375 ਜੀ।
ਬਸ ਲੁੱਟ ਲਓ ਮੇਲਾ, ਕਲੀਆਂ ਪਾਉਣ ਦੋ।
500 ਦਾ ਲੁੱਟੀਆਂ ਪੈ ਜਾਣੀ ਇਹਦੀਆਂ ਜੀ।
ਲੁੱਡੀਆਂ ਪਾਉਣੀਆਂ, ਲੁੱਡੀਆਂ ਸਮਾਰ ਕੇ ਪਾਉਣੀਆਂ। ਲਓ ਜੀ, ਜਿੰਨੇ ਵੀ ਦੁਕਾਨਦਾਰ ਭੈਣ ਭਰਾ ਜਿਹੜੇ ਦੂਰ ਬੈਠੇ ਆ, ਦੁਕਾਨ ਤੇ ਨਹੀਂ ਆ ਸਕਦੇ, ਵੀਡੀਓ ਕਾਲ ਦਾ ਖਾਸ ਪ੍ਰਬੰਧ ਆ, ਟਰਾਂਸਪੋਰਟ ਦਾ ਖਾਸ ਪ੍ਰਬੰਧ ਆ। ਸਾਰਾ 200-300 ਰੁਪਏ ਖਰਚਾ ਆਊਗਾ ਪਾਰਸਲ ਦਾ। ਤੁਹਾਡੇ ਸ਼ਹਿਰ 'ਚ ਮਾਲ ਆਊਗਾ, ਜਿੰਨਾ ਮਰਜ਼ੀ ਮਾਲ ਲੈ ਲਓ, ਰੇਟਾਂ ਦੇ ਚੈਲੰਜ ਹੋਣਗੇ। ਫ੍ਰੀ ਦੇ ਬਾਅਦ ਕੱਪੜਾ ਵਿੱਚ ਇਹਨੇ ਭਦੌੜ 'ਚ ਬਹਿ ਕੇ। ਲੈ ਵੀ ਅਗਲੇ ਆਉਣ ਦੇ। ਲੈ ਵੀ ਚਿਕਨ ਲੈ ਕੇ ਆ ਗਿਆ ਮੁੰਡਾ, ਚਿਕਨ ਹੈ।
ਹਾਂਜੀ,
ਚਿਕਨ ਜੀ, ਚਿਕਨ।
ਲਓ ਜੀ ਲਓ, ਚਿਕਨ ਦੇ ਸੂਟ ਆ, ਵਿਕਦਾ ਕਿੰਨੇ ਦਾ?
ਇਹ 700 ਦਾ ਵਿਕੀ ਜਾਂਦਾ ਵੀਰੇ।
ਆਪਾਂ ਵਿਕਾਉਣਾ ਕਿੰਨੇ ਦਾ? 500 ਰੁਪਏ ਦਾ।
ਕਿਵੇਂ
ਆਪਾਂ ਕੀ ਕਿਹਾ,
500 ਰੁਪਏ ਦਾ ਜੀ।
ਜੀ?
ਆਪਾਂ ਕੀ ਸੌਂ ਖਾਧੀ ਆ ਵੀ ਸਾਰੇ ਦੁਕਾਨਦਾਰ ਭੈਣ ਭਰਾਵਾਂ ਦੀਆਂ ਸੇਲਾਂ ਲਵਾਉਣੀਆਂ, ਸੇਲਾਂ ਲਵਾਉਣੀਆਂ ਨਾ ਬਸ, ਪਰ ਸੇਲਾਂ ਲਵਾਵਾਂਗੇ।
ਠੀਕ ਹੈ ਜੀ। ਇਹਦੀ 500 ਦੀ ਸੇਲ ਲਵਾਉਣੀ ਹੈ ਵੀਰੇ।
500 ਸੇਲ ਲਵਾਉਣੀਆਂ, ਦੁੱਟਾ ਚੈੱਕ ਕਰ ਲਓ। ਚਿਕਨ ਦਾ ਸੂਟ ਹੋਊਗਾ, 3 ਮੀਟਰ ਦੀ ਬਾਟਮ 425 ਰੁਪਏ ਦੇ ਵਿੱਚ।
425
ਮੈਂ ਕਿਹਾ
425 ਰੁਪਏ ਦਾ ਜੀ,
ਜੀ।
ਠੋਕ ਦਾ ਕੰਮ 425।
500-500 ਦੀ ਸੇਲ ਲੱਗ ਜਾਣੀ ਹੈ ਨਾ ਜੀ।
ਮੈਂ ਕਿਹਾ ਨਿਬੇੜ ਦਾਂਗੇ ਕੰਮ, ਖਤਮ ਕਰ ਦਾਂਗੇ। ਲੈ ਕਰੋ, ਜਿਹੜੇ ਦੁਕਾਨਦਾਰ ਨੇ ਕੁਆਂਟੀਟੀ ਮਾਲ ਪਾ ਦਿਆਂਗੇ, 398 ਲਾ ਦਿਆਂਗੇ।
ਅਸਾਂ ਹਜੇ ਹੋਰ ਪਟਾਕੇ ਪਾਉਣੇ ਜੀ। 398 ਰੁਪਏ ਜੀ।
398 ਜੀ।
ਮੈਂ ਕਹਿੰਦਾ ਗਰਦੀ ਕੱਢਾਂਗੇ।
398।
ਇੱਕ ਆਹ ਆ ਗਈ ਨਵੀਂ ਆਈਟਮ ਜੀ ਆਪਣੇ ਕੋਲੇ।
ਅਗਲੀ ਆਈਟਮ ਆਉਣ ਦੇ। ਮੈਂ ਕਹਿੰਦਾ ਆਉਣ ਦੇ ਐਟਮਾਂ ਨੇ ਅਗਲੀਆਂ ਅਗਲੀਆਂ ਚੱਕ ਕੇ, ਐ ਨਹੀਂ ਸਵਾਦ ਆਉਂਦਾ। ਲਓ ਜੀ, ਬਟਨਾਂ ਦਾ ਕੀਤਾ ਹੋਇਆ ਕੰਮ ਸੋਹਣਿਆ, ਇੱਧਰ ਮਾਰਦੇ ਕੈਮਰਾ। ਠੀਕ ਆ ਗੱਲਬਾਤ, ਡਿੱਟੋ ਦੇਵਾਂਗੇ ਮਾਡਲ ਨਾਲ ਦਾ ਸੂਟ ਤੇ ਨਾਲ ਆਊਗਾ ਦੁਪੱਟਾ। ਕਿੰਨੇ ਦਾ ਵਿਕਦਾ ਇਹ?
ਇਹ 600 700 ਦਾ ਵਿਕੀ ਜਾਂਦਾ ਵੀਰੇ।
385 ਰੁਪਏ ਲਾ ਕੇ ਦੇਵਾਂਗੇ।
ਕਿਵੇਂ ਜੀ?
385।
385 ਕਹਿਤਾ ਦਾ ਕਹਿਤਾ, ਬਸ
385 ਰੁਪਏ ਜੀ।
385।
ਮਨ ਨਵੇੜ ਦਾ ਕੰਮ ਆ ਵੀ ਆਉਣ ਦੇ ਮਹਿਰੂਨ ਚੱਲ ਆ। ਸਾਰੇ ਮਾਡਲ ਵਾਲੇ ਪੀਸ ਆ। ਇੱਕ ਬੇਨਤੀ ਆ ਸਾਰੇ ਦੁਕਾਨਦਾਰਾਂ ਨੂੰ, ਵੀਡੀਓ ਹੈਗੀ ਆ ਹੋਲਸੇਲ ਦੀ, ਹੱਥ ਬੰਨ੍ਹ ਕੇ ਬੇਨਤੀ ਆ, ਸਿੰਗਲ ਪੀਸ ਮਿਲਣਾ ਨਹੀਂ ਜੀ ਦੁਕਾਨ ਤੇ ਇਹਨੂੰ। ਠੀਕ ਹੈ ਜੀ, ਬਾਰ-ਬਾਰ ਕਹਿੰਦੇ ਆ ਵੀ ਸਿੰਗਲ ਪੀਸ ਨਹੀਂ ਮਿਲਣਾ, ਚਾਰ ਚਾਰ ਦੇ ਮੰਡਲ ਮਿਲਣਗੇ। ਹੋਲਸੇਲ ਦਾ ਕੰਮ ਆ, ਹੋਲਸੇਲ ਦੀ ਵੀਡੀਓ ਪਾ ਰਹੇ ਆ। ਜਿਹੜੇ ਗਾਹਕ ਸਕਰੀਨਸ਼ਾਟ ਲੈ ਕੇ ਆਉਂਦੇ, ਅਸੀਂ ਆਰਡਰ ਨਹੀਂ ਦੇਣਾ ਜੀ, ਅਸੀਂ ਦਵਾਂਗੇ ਪਿਓਰ ਹੋਲਸੇਲ ਦੇ ਵਿੱਚ। ਆ ਚੈੱਕ ਕਰੋ ਧਿਆਨ ਦੇ ਨਾਲ, 100% ਮਸਲੀਨ ਕਾਟਨ ਆ, ਮਸਲੀਨ ਕਾਟਨ ਹੀ ਆ।
ਹਾਂਜੀ,
ਹਾਂਜੀ ਹਾਂਜੀ।
ਕੱਲਾ ਸੂਟ ਨਹੀਂ ਮਾਨ, ਕਿੰਨੇ ਦਾ ਵਿਕ ਜਾਂਦਾ ਕੱਲਾ ਸੂਟ?
ਕੱਲਾ ਸੂਟ 500 ਰੁਪਏ ਦਾ ਵੀਰੇ।
ਵਿਕ ਜਾਂਦਾਗਾ।
ਹਾਂਜੀ,
ਆਪਾਂ ਦਿਆਂਗੇ ਦੁਪੱਟਾ ਨਾਲ, ਠੀਕ ਹੈ।
ਠੀਕ ਹੈ ਜੀ।
ਆਪਾਂ ਪਕਾਵਾਂਗੇ 500 ਰੁਪਏ ਦੇ ਵਿੱਚ ਦੁਪੱਟੇ ਦੇ ਨਾਲ ਪਕਾਵਾਂਗੇ।
ਅੱਛਾ, ਆਪਾਂ ਬਕਾਵਾਂਗੇ ਜੀ
ਆਪਣਾ ਰੇਟ ਹੈਗਾ 375,
375 ਰੁਪਏ ਜੀ।
375
175 ਲੁੱਡੀਆਂ ਪਵਾ ਦਿਆਂਗੇ, ਲੁੱਡੀਆਂ। ਠੀਕ ਹੈ ਬਾਈ, ਪਟਾਕੇ ਪੈਣਗੇ।
ਮੈਂ ਕਿਹਾ ਓਕੇ ਯਾਰ ਰਿਪੋਰਟ ਜੀ।
ਲੈ ਟੂ ਡਾਊਨ ਲਿਆ ਬਣੀ ਚੱਕ ਕੇ ਸਲੱਬ ਕੋਟਨ ਬਣਾ, ਲੋਕਾਂ ਨੂੰ ਪਤਾ ਲੱਗੇ ਵੀ ਖੜਕੇ ਲੜਕੇ ਕਿਵੇਂ ਹੁੰਦੇ Bhadour. ਲੈ ਵੀ ਐਟਮਾਂ ਆਉਣ ਦੇ, ਐਟਮਾਂ ਬਣੀਆਂ ਆਈਆਂ, ਖਿੱਚੀ ਚੱਲ ਮਾੜਾ ਕੰਮ ਨੂੰ। ਲੈ ਬਈ ਸਲੱਬ ਕਾਟਨ ਦਾ ਮਾਲ ਆ, ਜਿੰਨਾ ਕੁ ਮਾਲ ਰਹਿ ਗਿਆ ਅਸੀਂ ਖਤਮ ਕਰ ਦੇਣੀ ਆ ਕਹਾਣੀ, ਇਦੋਂ ਅਸੀਂ ਜ਼ਿੰਮੇਵਾਰ ਨਹੀਂ ਹੈਗੇ। ਠੀਕ ਹੈ ਬਾਈ, ਸਾਡੇ ਕੋਲ ਗਿਣਤੀ 150 200 ਪੀਸ ਬਚਿਆ, 200 ਪੀਸ ਹੀ ਆ।
ਠੀਕ ਹੈ ਜੀ। ਹਾਂ, 220 ਹੀ ਹੈ ਵੀਰੇ, 200 ਹੀ।
220 ਬਚਿਆ ਜੀ।
ਜਿਹੜਾ ਲੈ ਗਿਆ ਲੈ ਗਿਆ, ਰਹਿ ਗਿਆ ਰਹਿ ਗਿਆ। ਸਲੱਬ ਕਾਟਨ ਦੇ ਸੂਟ ਆ, ਸਾਰੇ ਚੁਕਾ ਦਨੇ ਆ, ਚਾਹੇ ਕੋਈ ਇੱਕ ਦੁਕਾਨਦਾਰ ਚੱਕ ਲੈ, ਚਾਹੇ ਕੋਈ ਵੰਡ ਕੇ ਲੈਣ, ਚਾਹੇ ਕੋਈ 5, ਚਾਹੇ ਕੋਈ 10। ਓਕੇ ਰਿਪੋਰਟ 175 ਰੁਪਏ ਦੇ ਵਿੱਚ।
ਹਾਂਜੀ। ਕਿਵੇਂ ਜੀ?
175 ਜੀ।
175 ਹੀ।
ਮੈਂ ਕਿਹਾ 175। ਬਹੁਤ ਭੈਣਾਂ ਦੇ ਵੀਰਾਂ ਦੇ ਫੋਨ ਦੇ ਵੀਰੇ ਸੇਲ ਆਉਣੀ ਆ 200 ਰੁਪਏ ਦੀ, ਕਹਿੰਦੇ ਆ ਨਾ ਤੁਸੀਂ, ਅਸੀਂ ਲਵਾਵਾਂਗੇ 200 ਰੁਪਏ ਦੀ ਸੇਲ ਲਵਾਵਾਂਗੇ, ਨਾਲ ਦਵਾਂਗੇ ਕਾਟਨ ਦਾ ਦੁਪੱਟਾ।
ਹਾਂਜੀ ਹਾਂਜੀ ਹਾਂਜੀ।
175 ਰੇਟ ਠੀਕ ਆ?
ਮੈਂ ਕਿਹਾ ਧਮਾਕੇ ਹੀ ਪਾਈ ਜਾਂਦੇ
ਰੇਟ ਮੈਂ ਕਿਹਾ ਜਮਾ ਕਰਾ ਜੀ।
ਪਟਾਕੇ ਪੈ ਰਹੇ ਕਿ ਨਹੀਂ ਪੈਂਦੇ?
ਜੀ। ਮੈਂ ਕਿਹਾ
ਹਾਂਜੀ।
ਬਸ ਖੜਕਾ ਦੜਕਾ ਹੋਣਾ ਚਾਹੀਦਾ ਉੱਥੇ ਤੱਕ।
ਜੀ।
ਮਾੜੇ ਦੇਖਦੇ ਵੀਡੀਓ।
ਹਾਂਜੀ।
ਅਗਲੀ ਆਈਟਮ ਆਉਣ ਦਿਓ।
ਲਓ ਜੀ,
ਕੀ ਲੈ ਮੁੰਡਿਆ?
ਇਹ ਆਰੀ ਵਰਕ ਆ ਗਿਆ ਜੀ।
ਆਰੀ ਵਰਕ ਜੀ, ਡਿਜੀਟਲ ਪ੍ਰਿੰਟ ਤੇ
ਆਰੀ ਵਰਕ ਦਾ ਸੂਟ ਆ, ਕਿਆ ਬਾਤਾਂ। ਵਿਕਦਾ ਕਿੰਨੇ ਦਾ ਇਹ?
ਇਹ 700, 750, 800 ਦਾ ਆਰਾਮ ਨਾਲ ਭੱਜਿਆ ਹੀ ਜਾਂਦਾ
700 800 ਦਾ ਆਰਾਮ ਨਾਲ ਵਿਕਦਾ ਜੀ।
ਵਿਕਦਾ
ਹਾਂ ਜੀ,
ਤੇ ਲੁੱਟ ਹੀ ਪਈ ਜਾਂਦੀ ਹੈ ਜੀ।
ਕੱਪੜੇ ਹੀ ਬੜਾ ਘੈਂਟ ਲਿਆ, ਬਹੁਤ ਸੋਹਣਾ ਕੱਪੜਾ,
ਉਹਦਾ ਪੂਰਾ ਐਨ ਮਲਾਈ ਹੈ ਜੀ, ਮਲਾਈ।
ਮੈਂ ਕਿਹਾ ਮਲਾਈ ਆਈ ਮਲਾਈ।
ਮਲਾਈ ਆ। ਠੀਕ ਹੈ ਗੱਲ। ਰੇਟ ਕੀ ਕਰ ਦਈਏ? ਐਟਮ ਦਿਖਾ ਦੇ ਮਾੜੀ ਜਿਹੀ ਮੈਨੂੰ। ਲੈ
ਆਪਾਂ 700 ਹੀ ਕਰ ਦਿੰਦੇ ਜੀ।
ਆਪਾਂ 700 ਚ ਨਾ 700 ਚ ਵੇਚਣਾ ਤੇ ਨਾ ਵਿਕਾਉਣਾ, ਆਪਾਂ ਵਿਕਾਉਣਾ 500 ਰੁਪਏ ਦਾ।
ਠੀਕ ਹੈ ਜੀ।
500 ਚ ਜੀ।
500 ਜੀ।
500 ਚ ਵਿਕਾਉਣਾਗਾ, 500 ਰੁਪਏ ਦੇ ਵਿੱਚ।
ਵੀਰੇ 200-250 ਦੀ ਤਾਂ ਚੁੰਨੀ ਹੈ ਇਹਦੇ ਨਾਲ।
ਬ੍ਰਾਂਡ ਚੈੱਕ ਕਰ ਲਓ ਵਿਲਸਨ, ਮੈਂ ਕਹਿੰਦਾ ਬ੍ਰਾਂਡ ਚੈੱਕ ਕਰ ਲਓ, ਵਿਲਸਨ ਹੀ ਆ।
ਹਾਂਜੀ ਹਾਂਜੀ।
ਵਿਲਸਨ ਜੀ।
ਹਾਂ, ਆਰੀ ਦਾ ਕੰਮ ਕੀਤਾ ਹੋਇਆ ਤੇ ਨਾਲ 2.5 ਮੀਟਰ ਦਾ ਫੁੱਲ ਸਾਈਜ਼ ਦਾ ਕਾਟਨ ਦਾ ਦੁਪੱਟਾ ਹੈਗਾ, ਕੋਈ ਲੀਰ ਨਹੀਂ ਲੱਗੀ। 450 ਰੁਪਏ ਚ।
450
450
ਪਾ ਤੇ
ਜੀ।
ਜੀ।
ਪਟਾਕੇ, ਪਾ ਤੇ ਪਾ ਤੇ ਪਾ ਤੇ ਪਟਾਕੇ, ਹੁਣ ਨਾ ਉਹਨੂੰ ਰੋਕਿਓ, ਬਸ ਉਹਦਾ ਜੋਸ਼ ਚੜ ਗਿਆ ਮੈਨੂੰ। 450 ਚ ਮੇਲਾ ਲੁੱਟ ਕੇ ਲੈ ਜਿਓ, ਫੇਰ ਨਾ ਦੱਸਿਓ ਵੀ ਭੈਣ ਵੀਰੇ ਅਸੀਂ ਵੀਡੀਓ ਦੇਖਣ ਨੂੰ ਲੇਟ ਹੋ ਗਏ ਸੀ, ਮਾਲ ਸਾਰਾ ਵੇਚਤਾ। ਸਾਰਾ ਆਰੀ ਦਾ ਕੰਮ ਆ, ਦੁਪੱਟਾ ਖੋਲ ਦੇ ਮੁੰਡਿਆ ਮਾੜਾ ਜਿਹਾ। 450 ਚ ਲੁੱਡੀਆਂ ਪਵਾ ਦਿਆਂਗੇ, ਚਾਹੇ ਵਿੱਚੋਂ 500, ਚਾਹੇ 600, ਚਾਹੇ 700, ਫ੍ਰੀ ਦੇ ਬਾ ਕਰਤੇ। ਲਿਆਓ ਚੱਕ ਕੇ ਸੋਲੋ ਮਸਲੀਨ ਦੇ ਵੀ ਚੱਕ ਕੇ ਕਢਾਈ ਵਾਲੇ
ਆ ਵਿਲਸਨ ਦਾ ਡਿਫੈਂਡਰ ਨੰਬਰ ਦਿਖਾ ਦਈਏ ਜੀ ਪਹਿਲਾਂ।
ਦਿਖਾ ਦੇ, ਦਿਖਾ ਦੇ। ਇਹਦਾ ਹੀ ਕੱਪੜਾ ਬਸ ਮਲਾਈ ਆ, ਮਲਾਈ। ਲਓ ਜੀ, ਸਾਰੇ ਪੰਜਾਬ ਦਾ ਰੇਟ ਦਾ ਚੈਲੰਜ ਆ 511 ਰੁਪਏ ਦੇ ਵਿੱਚ। ਠੀਕ ਹੈ, 511 ਰੁਪਏ ਚ ਕਰਤਾ, ਜਿੰਨਾ ਮਰਜ਼ੀ ਮਾਲ ਲੈ ਲਿਓ ਵਿਲਸਨ ਦਾ ਡਿਫੈਂਡਰ।
511 ਜੀ।
ਤੇ ਜਿਹੜੇ ਵੀ ਦੁਕਾਨਦਾਰਾਂ ਨੇ ਕੁਆਂਟੀਟੀ ਲੈਣੀ ਹੋਈ, ਮਤਲਬ ਕਿ 20, 30, 50 ਪੀਸ ਲੈਣੇ ਆ, 495 ਲੱਗ ਦਵਾਂਗੇ।
400।
495 ਵੀਰੇ,
495 ਡਿਫੈਂਡਰ, ਮੈਂ
ਇਹ ਤਾਂ ਜਮੇ ਸਿਰਾ
6-700 ਦਾ ਕੱਲਾ ਸੂਟ ਆ।
ਕਹਿੰਦਾ ਬਕਾ ਦਿਆਂਗੇ, ਬਕਾ ਦਿਆਂਗੇ 600 ਦਾ। ਅਗਲੇ ਆਈਟਮ ਆਉਣ ਦੇ। ਲੈ ਯਾਰ ਖਾਪੜਿਆ ਸਾਰੇ ਚੱਕੜੇ ਜਾਂਦੇ ਹੈਗੇ ਆ। ਮਸਲੀਨ ਕਾਟਨ ਦੇ ਸੂਟ ਆ, ਇੱਕ ਪੀਸ ਖੋਲਣਾਗਾ। ਲਾਈ ਪਟਾਕੇ ਪਾ ਦਈਏ,
ਮੈਂ ਕਿਹਾ
ਹਾਂਜੀ,
ਕਰ ਦਈਏ ਖੜਕਾ ਦੜਕਾ।
ਕਰ ਦੋ ਜੀ।
ਹਾਂਜੀ।
ਲੈ ਬਈ ਮਸਲੀਨ ਕਾਟਨ ਦੇ ਸੂਟ ਆ ਗਏ, ਮਾੜਾ ਬਾਜੂ ਦਿਖਾ ਚੱਕ ਕਰਕੇ। ਸਾਰੇ ਮਾਡਲਾਂ ਨਾਲ ਦੇ ਪੀਸ ਆ, 10-10 ਪੀਸ ਨੇ ਆ, ਕੱਲੇ ਕੱਲੇ ਪੀਸ ਕਿਸੇ ਦੇ ਹੋਣੇ ਨੇ। ਬਾਜੂ ਛੱਡ ਬਣੇ ਪੀਸ, ਕੋਈ ਗੱਲ ਨਹੀਂ, ਬੇਇੱਜ਼ਤੀ ਨਹੀਂ ਮੰਨੀ ਦੀ ਹੁੰਦੀ। ਲੈ ਬਈ ਹੋਰ ਲਿਆਓ, ਢੇਰ ਲਾ ਦਿਓ। ਸਾਰੇ ਦੇਵਾਂਗੇ ਮਾਡਲਾਂ ਨਾਲ ਦੇ ਪੀਸ, ਮਸਲੀਨ ਕਾਟਨ ਦੇ ਸੂਟ ਆ, ਨਾਲ ਦੁਪੱਟੇ ਮਸਲੀਨ ਦੇ। ਰੇਟਾਂ ਦੇ ਚੈਲੰਜ, ਪਟਾਕੇ ਪਾ ਕੇ ਰੱਖ ਦਿਆਂਗੇ।
ਵੇਚਿਆ ਕਿੰਨੇ ਦਾ ਆਪਾਂ ਪਹਿਲਾਂ ਇਹ?
950 ਜੀ।
950 ਰੁਪਏ ਦੇ ਵਿੱਚ। ਲਓ ਜੀ, ਖੁੱਲਾ ਚੈਲੰਜ ਹੋ ਗਿਆ ਸਾਰੇ ਦੁਕਾਨਦਾਰਾਂ ਨੂੰ। 10 ਪੀਸ ਮਿਲਣਗੇ ਇਕੱਠੇ, 495 ਲਾ ਕੇ ਦੇਵਾਂਗੇ, 4950 ਦੇ 10 ਕਰਤੇ।
495 ਜੀ।
495 ਜੀ, ਚੱਕ ਲਓ ਜੀ, ਚੱਕ ਲਓ ਜੀ, ਚੱਕ ਲਓ ਜੀ, ਲੁੱਟ ਲਓ ਮੇਲਾ।
495, 495, 495, ਲੁੱਟ ਲਓ ਮੇਲਾ। 495 ਮਾਡਲ ਵਾਲੇ ਸੂਟ ਦੇਵਾਂਗੇ ਮਸਲੀਨ ਕਾਟਨ ਦੇ ਨਾਲ ਦੁਪੱਟੇ ਮਸਲੀਨ ਦੇ, ਪਟਾਕੇ ਬਾਅਦ। ਕੈਮਰੇ ਆਉਣ ਦੇ ਇੱਕ ਟੈਕਸੀ ਕੈਮਰੇ ਲਿਆਉਣੀ ਕਿੱਥੇ ਇੱਕ ਦਾ ਪੀਸ ਲਿਆਓ ਵੀ, ਲਿਆਓ ਲੀਜ ਵੀ ਲਿਆਓ।
ਹਲ ਕੈਮਰੇ ਕਿ ਦਿਖਾਓ ਜੀ।
ਏਕੇ ਟੈਕਸ ਦੀ BMW, ਥਾਨ ਨਹੀਂ ਚਕਾਉਣੇ, ਕੱਟ ਕੱਟ ਕੇ ਦੇਵਾਂਗੇ। ਠੀਕ ਹੈ ਬਈ ਮੁੰਡਿਓ, 500 ਚ ਪਕਾ ਦਿਆਂਗੇ 500 ਰੁਪਏ ਦੇ ਵਿੱਚ।
ਠੀਕ ਹੈ ਜੀ।
ਸਾਰੇ ਪੰਜਾਬ ਦਾ ਚੈਲੰਜ ਹੋ ਗਿਆ, 385 ਰੁਪਏ ਲਾ ਕੇ ਦੇਵਾਂਗੇ, ਜਿੰਨਾ ਮਰਜ਼ੀ ਮਾਲ ਲੈ ਲਿਓ। ਏਕੇ ਟੈਕਸ ਦੀ BMW pure cambric ਪੱਕੇ ਰੰਗ, 500 ਰੁਪਏ ਦਾ ਮਿਲ ਲਵਾਂਗੇ ਸਾਰੇ ਦੁਕਾਨਦਾਰਾਂ ਦਾ। ਅਗਲੇ ਆਈਟਮ ਆਉਣ ਦੇ, ਇਹਨੂੰ ਛੱਡ ਦੇ ਬਸ, ਉਹ ਲੈ ਜਾ ਕੇ ਲੀਜ ਵੀ ਆਉਣ ਦੇ। ਲੈ ਬਈ, ਪਿਓਰ ਲੀਜੀ ਵੀ ਦਾ ਕੁੜਤਾ ਪਜਾਮਾ, ਬੰਦ ਦੇ ਬੰਦ ਥਾਨ ਚਕਾਉਣੇ ਆ ਦੁਕਾਨਦਾਰਾਂ ਨੂੰ 30 ਰੁਪਏ ਮੀਟਰ ਲਾਗੇ।
30 ਰੁਪਏ ਮੀਟਰ ਜੀ।
30 ਰੁਪਏ ਮੀਟਰ ਜੀ।
30 ਰੁਪਏ ਜੀ।
150 ਰੁਪਏ ਦਾ ਕੁੜਤਾ ਪਜਾਮਾ ਮੇਲੇ ਲਵਾ ਤੇ ਫੁੱਲ ਬੜਾ ਫੁੱਲ ਕਰ ਦਾਂਗੇ ਫਾਇਦੇ। ਦੁਕਾਨਦਾਰਾਂ ਨੂੰ ਬੇਨਤੀ ਆ ਵੀ 15 ਦਿਨ ਦਾ ਮੇਲਾ ਗਾ 30 ਅਪ੍ਰੈਲ ਤੱਕ, ਜਿਹੜੇ ਭਾਅ ਦੱਸਤੇ ਇਸ ਬਾਅਦ ਵਿਆਜੀ ਦੇਵਾਂਗੇ, ਨਾ ਕਿਤੋਂ ਮਿਲਣਾ ਨਾ ਕੋਈ ਦੇ ਸਕਦਾ। ਸਾਰੇ ਪੰਜਾਬ ਦਾ ਚੈਲੰਜ ਹੋ ਗਿਆ। ਐਟਮਾਂ ਹੋਰ ਆਉਣ ਦਿਓ। ਲੈ ਜੀ, ਪਾਰਟ 2 ਬਣਾਵਾਂਗੇ।